ਤੇ ਸਾਨੂੰ ਵੱਡੀ ਸ਼ੀਲਡ ਉੱਨੀ ਸੌ ਪਚਵੰਜਾ ਚ ਹਕੂਮਤ ਨੇ ਸਾਡੇ ਦਰਬਾਰ ਸਾਹਿਬ ਦੀਆਂ ਪਰਕਰਮਾਂ 'ਚ ਜੋੜੇ ਪਾ ਕੇ ਫੌਜ ਵਾੜੀ। ਇੱਥੇ ਔਰਤਾਂ ਤੇ ਬੱਚਿਆਂ ਤੇ ਬਜ਼ੁਰਗਾਂ ਤੇ ਲਾਠੀ ਚਾਰਜ ਕੀਤਾ, ਅੱਥਰੂ ਗੈਸ ਦੇ ਗੋਲੇ ਸਿੱਟੇ, ਗੋਲੀਆਂ ਚਲਾਈਆਂ, ਦੋ ਤੋਂ ਜ਼ਿਆਦਾ ਸਿੰਘ ਸ਼ਹੀਦ ਹੋਏ। ਇੱਥੇ ਲੰਗਰ ਦੀ ਮਰਿਆਦਾ ਭੰਗ ਕਰਕੇ ਲੰਗਰ ਨੂੰ ਬੰਦ ਕੀਤਾ ਗਿਆ। ਮੰਜੀ ਸਾਹਿਬ, ਜਿੱਥੇ ਅੱਜ ਕਥਾ ਚੱਲਦੀ, ਉਹ ਸਾਡਾ ਧਾਰਮਿਕ ਸਥਾਨ ਆ, ਉੱਤੇ ਕਬਜ਼ਾ ਕੀਤਾ ਸਟੇਟ ਵੱਲੋਂ। ਜਿਹੜੀ ਉਸ ਟਾਈਮ ਦੀ ਸਿੱਖ ਲੀਡਰਸ਼ਿਪ ਸੀ, ਜਿਹਦੇ ਅੰਦਰ ਬਹੁਤ ਕਮੀਆਂ ਸੀ, ਹਾਲਾਂਕਿ ਉਹ ਸਟੇਟ ਦੇ ਨਾਲ ਅੜਨ ਵਾਲੇ ਹੀ ਹੈ ਨਹੀਂ ਸੀ, ਮਾਸਟਰ ਤਾਰਾ ਸਿੰਘ ਵਰਗੇ, ਜਿਹੜੇ ਕਹਿੰਦੇ ਸੀ ਵੀ ਅਸੀਂ ਸਟੇਟ ਦਾ ਦਿਲ ਨਹੀਂ ਦੁਖਾਉਣਾ, ਸਿੱਖ ਭਾਵੇਂ ਸਾਰੇ ਮਰ ਜਾਣ। ਉਹਦੇ ਹਾਲਾਤ ਹੀ ਇਦਾਂ ਦੇ ਸੀ। ਉਹਦੀਆਂ ਔਨ ਔਨ ਰਿਕਾਰਡ ਸਟੇਟਮੈਂਟਾਂ ਪਈਆਂ ਮਾਸਟਰ ਤਾਰਾ ਸਿੰਘ ਦੀਆਂ। ਉਹ ਲੀਡਰ ਵੀ ਜਿਹੜੇ ਸੀਗੇ, ਚੱਕ ਕੇ ਇਹਨਾਂ ਨੇ ਅਰੈਸਟ ਕਰਕੇ ਅੰਦਰ ਠੋਕ ਦਿੱਤੇ। ਹੈੱਡ ਗ੍ਰੰਥੀ ਦਰਬਾਰ ਸਾਹਿਬ ਦਾ, ਉਹਨਾਂ ਨੂੰ ਅਰੈਸਟ ਕੀਤਾ ਗਿਆ। ਜਿਹੜਾ ਸਿੱਖਾਂ ਦਾ ਮੇਨ ਲੀਡਰ ਸੀ ਤਾਰਾ ਸਿੰਘ, ਉਹ ਚੱਕਿਆ। ਹਰ ਇੱਕ ਜਿਹੜੀ ਧਿਰ ਦਾ ਜਿਹੜਾ ਕੋਈ ਮੇਨ ਛੋਟਾ ਮੋਟਾ ਵੀ ਕੋਈ ਨੁਮਾਇੰਦਾ ਸੀ, ਉਹਨਾਂ ਦੇ ਕੋਲ ਜੇਕਰ ਕਿਸੇ ਕੋਲ ਕੋਈ ਲਾਇ- ਲਾਇਸੈਂਸੀ ਹਥਿਆਰ ਸੀ, ਉਹ ਦੋ ਦਿਨ ਪਹਿਲਾਂ ਉਹਨਾਂ ਨੇ ਜ਼ਬਤ ਕਰ ਲਏ। ਉਸ ਤੋਂ ਬਾਅਦ 'ਚ ਸਿੱਖਾਂ ਨੂੰ ਲੁੱਟਿਆ ਤੇ ਕੁੱਟਿਆ ਇਹਨਾਂ ਨੇ। ਇਹ ਦਿਨ ਅੱਜ ਦੇ, ਇਹ ਕਿਤੇ ਨਾ ਕਿਤੇ ਜਿਹੜੇ ਜਿਸ ਹਕੂਮਤ ਦੇ ਅੱਜ ਅਸੀਂ ਜੂਲੇ ਥੱਲੇ ਆ, ਉਹਦੇ ਚਿਹਰੇ ਨੂੰ ਨੰਗਾ ਕਰਦੇ ਦਿਨ ਆ। ਅਸੀਂ ਚਾਹੁੰਦੇ ਆ ਵੀ ਇਹ ਦਿਨ ਹਮੇਸ਼ਾ ਮਨਾਏ ਜਾਣ, ਤਾਂ ਜੋ ਉਹ ਲੋਕ ਜਿਹੜੇ ਅੱਜ ਇਸ ਭੁਲੇਖੇ ਦੇ ਵਿੱਚ ਜੀ ਰਹੇ ਆ ਵੀ ਸ਼ਾਇਦ ਸਟੇਟ ਕਸੂਰਵਾਰ ਨਹੀਂ ਆ, ਸਿੱਖ ਆਪ ਹੀ ਕਸੂਰਵਾਰ ਆ।